ਯਿਸੂ ਮਸੀਹ ਨੇ ਸਾਡੇ ਲਈ ਲਹੂ ਬਹਾਇਆ ਤੇ ਸਾਡਾ ਕੀ ਫਰਜ਼ ਬਣਦਾ ਕਿ ਅਸੀਂ ਪ੍ਰਭੂ ਲਈ ਆਪਣਾ ਪਸੀਨਾ ਵਹਾਈਏ। ਯਿਸੂ ਨੇ ਸਾਨੂੰ ਇੱਕ ਸਾਲ ਦਿੱਤਾ, ਕਿਉਂ ਨਾ ਅਸੀਂ ਖੁਦਾ ਨੂੰ ਵੱਧ ਤੋਂ ਵੱਧ ਟਾਈਮ ਦਈਏ। ਜੇ ਗਰਮੀ ਵੱਲ ਵੇਖੀਏ ਤੇ ਫਿਰ ਤੇ ਅਸੀਂ ਪ੍ਰਭੂ ਦੇ ਨੇੜੇ ਆ ਹੀ ਨਹੀਂ ਸਕਦੇ। ਸ਼ਦਰਕ, ਮੀਸਕ, ਅਬਦਨਗੋ ਜੇ ਅੱਗ ਵੱਲ ਵੇਖਦੇ ਨਾ ਤੇ ਅੱਗ 'ਚ ਜਾਣਾ ਉਹਨਾਂ ਨੇ ਨਹੀਂ ਸੀ, ਕਿਉਂਕਿ ਉਹਨਾਂ ਨੇ ਅੱਗ ਨਹੀਂ ਵੇਖੀ, ਉਹਨਾਂ ਨੇ ਪਿਤਾ ਪਰਮੇਸ਼ਰ ਨੂੰ ਵੇਖਿਆ, ਪਿਤਾ ਪਰਮੇਸ਼ਰ ਦੀ ਆਸ਼ੀਸ਼ ਨੂੰ ਵੇਖਿਆ, ਪਿਤਾ ਪਰਮੇਸ਼ਰ ਦੀ ਦਿੱਤੀ ਹੋਈ ਜ਼ਿੰਦਗੀ ਨੂੰ ਵੇਖਿਆ। ਉਹਨਾਂ ਨੇ ਆਉਣ ਵਾਲਾ ਭਵਿੱਖ ਵੇਖਿਆ, ਆਪਣੇ ਬੱਚਿਆਂ ਨੂੰ ਵੇਖਿਆ, ਆਪਣੇ ਪਰਿਵਾਰ ਨੂੰ ਵੇਖਿਆ ਕਿ ਮੇਰਾ ਪਰਿਵਾਰ ਮੇਰੇ ਦੁਆਰਾ ਬਚ ਜਾਵੇ। ਇੱਕ ਵਾਰੀ ਫਿਰ ਬੋਲੋ ਉੱਚੀ ਆਵਾਜ਼ ਦੇ ਨਾਲ। ਠੰਡਾ ਜਿਹਾ ਹਾਲੇਲੂਇਆ ਨਾ ਬੋਲਿਆ ਕਰੋ, ਠੰਡ ਲੱਗੇਗੀ। ਇੰਨੀ ਠੰਡ ਲੱਗੇਗੀ ਤਾਂ ਤੁਹਾਨੂੰ ਗਰਮੀਆਂ 'ਚ ਰਜਾਈ ਦੇਣੀ ਪਵੇਗੀ। ਬਾਈਬਲ 'ਚ ਲਿਖਿਆ, ਤੁਸੀਂ ਕੀ ਰਵੋ? ਸਿਰ, ਉੱਚੀ ਆਵਾਜ਼ ਨਾਲ ਬੋਲੋ, ਕੀ ਪ੍ਰਭੂ ਜੀ ਕਹਿੰਦੇ ਨੇ, ਤੁਸੀਂ ਕਿੱਦਾਂ ਰਵੋ? ਸਰਗਰਮ ਰਵੋ। ਤੁਹਾਡੇ ਅੰਦਰ ਗਰਮੀ ਹੋਵੇ, ਤੁਹਾਡੇ ਅੰਦਰ ਜਜ਼ਬਾ ਹੋਵੇ, ਪ੍ਰਭੂ ਦੇ ਲਈ ਕੁਝ ਕਰਨ ਦੇ ਲਈ ਜਜ਼ਬਾ ਹੋਵੇ, ਪ੍ਰਭੂ ਦੀ ਆਰਾਧਨਾ ਕਰਨ ਦੇ ਲਈ ਬਹੁਤ ਬੜੀ ਕਸ਼ਿਸ਼ ਹੋਵੇ ਕਿ ਮੈਂ ਪ੍ਰਭੂ ਦੇ ਲਈ ਇਹ ਕੰਮ ਕਰਨਾ ਤੇ ਮੈਨੂੰ ਕੋਈ ਵੀ ਰੋਕ ਸਕਦਾ ਨਹੀਂ ਆ। ਚਾਹੇ ਮੇਰੇ ਅੱਗੇ ਦੁਸ਼ਟ ਆ ਜਾਏ, ਚਾਹੇ ਅੱਗ ਆ ਜਾਏ, ਚਾਹੇ ਵੱਡੇ ਪਾਣੀ ਆ ਜਾਏ, ਚਾਹੇ ਤੂਫਾਨ ਆ ਜਾਏ, ਮੈਂ ਪ੍ਰਭੂ ਦਾ ਕੰਮ ਕਰਕੇ ਹੀ ਮੁੜਾਂਗੀ। ਬੋਲ ਦੋ ਹਾਲੇਲੂਇਆ। ਮੈਂ ਇਸ ਤਰ੍ਹਾਂ ਮੁੜਨ ਵਾਲਾ ਨਹੀਂ, ਮੈਂ ਪਿੱਛੇ ਨਹੀਂ ਮੁੜਨਾ, ਮੈਂ ਬਣਨਾ ਖੁਦਾ ਦਾ ਦਾਸ ਬਣਨਾ, ਦਾਸ। ਜਿਹੜੇ ਦਾਸ ਹੁੰਦੇ ਨੇ, ਉਹ ਹੁਕਮ ਨਹੀਂ ਚਲਾਉਂਦੇ। ਜਿਹੜੇ ਦਾਸ ਹੁੰਦੇ ਨੇ, ਉਹ ਕੰਮ ਦੇ ਵਿੱਚ ਲੱਗੇ ਰਹਿੰਦੇ ਨੇ ਔਰ ਉਹ ਕੰਮ ਕਰਦੇ ਨੇ ਤੇ ਉਹ ਹਲੀਮ ਰਹਿੰਦੇ ਨੇ ਆਪਣੇ ਸੁਆਮੀ ਦੇ ਅੱਗੇ।
ਦੀਵੇ ਬਣ ਕੇ ਕੰਮ ਕਰਦੇ ਨੇ ਤੇ ਉਹ ਵਫਾਦਾਰੀ ਦੇ ਨਾਲ ਉਹ ਸੰਸਾਰ ਨੂੰ ਵੀ ਤੇ ਪ੍ਰਭੂ ਨੂੰ ਵੀ ਜਿੱਤ ਲੈਂਦੇ ਨੇ। ਇੱਕ ਵਾਰੀ ਫੇਰ ਬੋਲੋ। ਅੱਛਾ, ਮੇਰੇ ਨਾਲ ਵਚਨ ਤੇ ਪੰਜ ਨੇ, ਪਰ ਤਿੰਨ ਵਚਨ ਮੇਰੇ ਨਾਲ ਜਲਦੀ ਜਲਦੀ ਕੱਢੀਏ। ਲੂਕਾ ਦੀ ਅੰਜੀਲ 12 ਬਾਬ, ਉਹਦੀ 32 ਆਇਤ, ਫਿਰ ਮਰਕਸ ਦੀ 11 ਦੀ 12, ਫਿਰ ਮਰਕਸ ਦੀ 12:41 ਬਾਬ, ਫਿਰ ਦੂਸਰਾ ਕੁਰਿੰਥੀਆਂ 9 ਦੀ 1। ਇਹ ਚਾਰੇ ਆਇਤਾਂ ਨੂੰ ਮਿਹਰਬਾਨੀ ਕਰਕੇ ਜਲਦੀ ਜਲਦੀ ਪੜ੍ਹ ਦਿਓ। ਫਿਰ ਆਪਾਂ, ਮੈਨੂੰ ਪਤਾ ਅੱਜ ਟਾਈਮ ਜ਼ਿਆਦਾ ਹੋ ਗਿਆ, ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਕਿਉਂਕਿ ਮਰੀਜ਼ ਬਹੁਤ ਜ਼ਿਆਦਾ ਸੀ। ਨਾਲੇ ਅੱਜ ਪ੍ਰਭੂ ਦਾ ਦਿਨ ਆ ਸਪੈਸ਼ਲ, ਪ੍ਰਭੂ ਭੋਜ, ਪ੍ਰਭੂ ਦਾ ਬਦਨ ਖਾਣਾ, ਪ੍ਰਭੂ ਦੀ ਸਰਾਂ ਦੇ ਵਿੱਚ ਰਹਿਣਾ, ਪ੍ਰਭੂ ਦੀ ਸਰਾਂ ਵਿੱਚ ਆਉਣਾ। ਇੱਕ ਵਾਰੀ ਉੱਚੀ ਨਾਲ ਬੋਲੋ, ਆਮੀਨ। ਅਜੇ ਵੀ ਮਜ਼ਾ ਨਹੀਂ, ਅਜੇ ਵੀ ਗਰਮੀ ਨਹੀਂ ਤੁਹਾਡੇ ਚ ਆਈ। ਫਿਰ ਬੋਲੋ, ਆਮੀਨ। ਹੁਣ ਜਲਦੀ ਜਲਦੀ ਪੜ੍ਹ ਦਿਓ।
ਹੇ ਛੋਟੇ ਝੁੰਡ,
ਨਹੀਂ, ਮੈਂ ਤੋਂ ਬਿਨ। ਹੇ ਛੋਟੇ ਝੁੰਡ, ਨਾ ਡਰ।
ਨਾ ਡਰ।
ਛੋਟੇ ਝੁੰਡ, ਕਿੰਨੇ ਕਿਹਾ ਜੇ?
ਨਾ ਡਰ।
ਇਹ ਪ੍ਰਭੂ ਨੇ। ਪ੍ਰਭੂ ਯਿਸੂ ਕਹਿੰਦਾ ਹੈ, ਛੋਟੇ ਝੁੰਡ, ਪਰ ਤੂੰ ਨਾ ਡਰ। ਮਤਲਬ ਤੁਹਾਨੂੰ ਡਰਨ ਦੀ ਲੋੜ ਨਹੀਂ ਆ। ਹੁਣ ਅਗਲਾ ਵਚਨ ਜਲਦੀ ਜਲਦੀ।
ਕਿਉਂਕਿ ਤੁਹਾਡੇ ਪਿਤਾ ਨੂੰ ਪਸੰਦ ਆਇਆ ਹੈ।
ਤੁਹਾਡੇ ਪਿਤਾ ਨੂੰ ਇਹ ਪਸੰਦ ਆਇਆ
ਜੋ ਰਾਜ ਤੁਹਾਨੂੰ ਦੇਵੇ।
ਰਾਜ ਤੁਹਾਨੂੰ ਦੇਵੇ। ਕਿਹਨੂੰ ਰਾਜ ਦੇਵੇ? ਛੋਟੇ ਝੁੰਡ ਨੂੰ। ਇਹ ਪ੍ਰਭੂ ਨੂੰ ਕੀ ਆਇਆ ਪਸੰਦ? ਪ੍ਰਭੂ ਨੂੰ ਇਹ ਪਸੰਦ ਆ ਛੋਟਾ ਝੁੰਡ, ਵੱਡਾ ਝੁੰਡ ਨਹੀਂ। ਪ੍ਰਭੂ ਕਹਿੰਦਾ, ਛੋਟੇ ਝੁੰਡ ਨਾ ਡਰ। ਤੇ ਫਿਰ ਲਿਖਿਆ, ਪ੍ਰਭੂ ਨੂੰ ਭਾਇਆ। ਕੀ ਭਾਇਆ? ਕਿ ਰਾਜ ਤੁਹਾਨੂੰ ਦਿੱਤਾ ਜਾਵੇ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਰਾਜ ਤੁਹਾਡਾ ਜੇ। ਹੁਣ ਪੁੱਛੋ ਰਾਜ ਕਿੱਦਾਂ? ਕਿਉਂਕਿ ਤੁਹਾਡਾ ਜਿਹੜਾ ਜਾਲੀ ਆ, ਉਹ ਤੁਹਾਨੂੰ ਜਾਣਦਾ ਤੇ ਉਹ ਤੁਹਾਡੀਆਂ ਆਦਤਾਂ ਨੂੰ ਜਾਣਦਾ। ਤੁਸੀਂ ਕਦੋਂ ਬੰਦਗੀ ਕਰਦੇ ਹੋ, ਕਦੋਂ ਆਰਾਧਨਾ ਕਰਦੇ ਹੋ, ਕਦੋਂ ਤੁਸੀਂ ਆਉਂਦੇ ਹੋ, ਕਦੋਂ ਤੁਸੀਂ ਜਾਂਦੇ ਹੋ, ਤੁਸੀਂ ਕੀ ਕਰਦੇ ਹੋ, ਤੁਹਾਡੇ ਘਰਾਂ ਦਾ ਵੀ ਪਤਾ ਹਨਾ। ਤੇ ਛੋਟੇ ਝੁੰਡ ਦੇ ਵਿੱਚ ਨਾ ਜਿਹੜੀ ਕੋਈ ਹਰਕਤ ਕਰਦਾ, ਜਿਹੜਾ ਪ੍ਰਾਰਥਨਾ ਨਹੀਂ ਕਰਦਾ, ਜਿਹੜਾ ਚਾਰਾ ਨਹੀਂ ਖਾਂਦਾ, ਉਹਦਾ ਉਸ ਭੇਡ ਦਾ ਪਤਾ ਲੱਗ ਜਾਂਦਾ। ਤੇ ਇਸ ਕਰਕੇ ਛੋਟੇ ਝੁੰਡ ਦੀਆਂ ਜਿਹੜੀਆਂ ਭੇਡਾਂ ਹੁੰਦੀਆਂ, ਉਹ ਕਮਜ਼ੋਰ ਹੁੰਦੀਆਂ ਉਹ ਕੀ ਬਣ ਹੋ ਜਾਂਦੀਆਂ? ਤਕੜੀਆਂ ਹੋ, ਹਨਾ? ਵੱਡੇ ਝੁੰਡ ਦੇ ਵਿੱਚ ਕਿੰਨਾ ਕੁ ਖਾਓਗੇ, ਕਿੰਨਾ ਕੁ ਮਿਲੇਗਾ, ਹਨਾ? ਮਾਫ ਕਰਨਾ, ਮੇਰਾ ਵਿਸ਼ਾ ਇਹ ਨਹੀਂ, ਆਪਾਂ ਇਹਨੂੰ ਛੱਡੀਏ, ਅੱਗੇ ਵਧੀਏ। ਮਾਫ ਕਰਨਾ, ਅੱਗੇ ਅੱਗੇ ਵਧੀਏ ਆਪਾਂ, ਅੱਗੇ ਪੜੋ। ਹਾਂਜੀ।
ਆਪਣਾ ਮਾਲ ਵੇਚ ਕੇ ਦਾਨ ਕਰੋ।
ਹੁਣ ਤੁਸੀਂ ਕੀ ਕਰੋ? ਆਪਣਾ ਮਾਲ ਵੇਚ ਦਿਓ। ਇਹ ਪ੍ਰਭੂ ਯਿਸੂ ਮਸੀਹ ਜੀ ਮੈਨੂੰ ਤੇ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਕੀ ਕਰੋ? ਆਪਣਾ ਮਾਲ ਵੇਚ ਦਿਓ। ਕੀ ਕਰੋ? ਮਾਲ ਵੇਚ ਦਿਓ। ਤੁਸੀਂ ਕਹੋ ਵੀ ਕਿਉਂ ਵੇਚ ਦਈਏ ਭਾਈ? ਹੈਂ? ਬੋਲੋ ਹਾਲੇਲੂਇਆ। ਮਾਲ ਵੇਚਣ ਦਾ ਇਹ ਅਰਥ ਨਹੀਂ ਆ ਕਿ ਤੁਸੀਂ ਆਪਣੇ ਘਰ ਨੂੰ ਵੇਚ ਦੇਣਾ। ਆਪਣਾ ਮਾਲ ਵੇਚਣਾ, ਬਗਾਨਿਆਂ ਦਾ ਨਹੀਂ। ਆਪਣਾ ਸਾਰਾ ਕੁਝ ਕੀ ਕਰੋ? ਵੇਚ ਦਿਓ ਤੇ ਵੇਚ ਕੇ ਕੀ ਕਰੋ? ਦਾਨ ਕਰੋ, ਦਾਨ। ਬੋਲੋ ਹਾਲੇਲੂਇਆ। ਪ੍ਰਭੂ ਜੀ ਤਦ ਕਹਿੰਦੇ ਨੇ ਕਿ ਇਸ ਕਰਕੇ ਤੁਸੀਂ ਵੇਚੋ ਕਿਉਂਕਿ ਤੁਹਾਡੇ ਕੋਲ ਜੇ ਜ਼ਿਆਦਾ ਵਾ ਤੇ ਉਹ ਜ਼ਿਆਦਾ ਵਾਲੇ ਕੀ ਕਰਨ? ਵੇਚ ਦੇਣ ਤੇ ਵੇਚ ਕੇ ਪ੍ਰਭੂ ਦੀ ਸੇਵਾ ਦੇ ਲਈ ਲਾਉਣ, ਸੇਵਾ ਦੇ ਲਈ ਅੱਗੇ ਆਉਣ ਤੇ ਖੁਦਾ ਦੀ ਕੀ ਵਧੇ? ਸੇਵਾ ਵਧੇ ਤੇ ਜਗ੍ਹਾ ਪੇ ਜਗ੍ਹਾ ਪ੍ਰਚਾਰ ਹੋ ਤੇ ਛੋਟੇ ਝੁੰਡਾਂ ਦੇ ਕੋਲ ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ ਉਹ ਲਿਆਂਦੀਆਂ ਜਾਣ। ਇੱਕ ਵਾਰੀ ਬੋਲੋ ਹਾਲੇਲੂਇਆ। ਅੱਛਾ, ਤੂੰ ਕੀ ਕਰ? ਵੇਚ ਕੇ ਦਾਨ ਕਰ। ਅਗਲਾ ਵਚਨ।
ਆਪਣੇ ਲਈ ਬਟਾਏ ਜੋ ਪੁਰਾਣੇ ਨਹੀਂ ਹੁੰਦੇ ਅਤੇ ਧਨ ਜੋ ਘਟਦਾ ਨਹੀਂ, ਪ੍ਰਭੂ ਵਿੱਚ ਤਿਆਰ ਕਰ।
ਵੇਖੋ। ਬਹੁਤ ਬੇਟਾ, ਇੱਕ ਇੱਕ ਲਾਈਨ ਮੈਨੂੰ ਸਮਝ ਨਹੀਂ ਲੱਗੀ, ਮੈਂ ਚਾਹੁੰਦਾ ਫਿਰ ਪੜ੍ਹ ਦੋ।
ਆਪਣੇ ਲਈ ਬਟੂਏ ਜੋ ਪੁਰਾਣੇ ਨਹੀਂ ਹੁੰਦੇ।
ਆਪਣੇ ਲਈ ਬਟੂਏ
ਜੋ ਪੁਰਾਣੇ
ਜੋ ਪੁਰਾਣੇ ਨਹੀਂ ਹੁੰਦੇ। ਉਹ ਬਟੂਏ ਕਹਿੰਦਾ ਤੁਸੀਂ ਲਵੋ ਜਿਹੜੇ ਪੁਰਾਣੇ ਨਹੀਂ ਹੁੰਦੇ।
ਅਤੇ ਧਨ ਜੋ ਘਟਦਾ ਨਹੀਂ।
ਤੁਹਾਡੇ ਧਨ ਚੋਂ ਘਟੇਗਾ ਨਹੀਂ ਆ। ਉਹ ਬਟੂਆ ਜਿਹੜਾ ਬਰਕਤ ਵਾਲਾ ਹੋਵੇਗਾ, ਉਸ ਬਟੂਏ ਨੂੰ ਆਪਣੇ ਕੋਲ ਰੱਖੋ ਜਿਹੜਾ ਪ੍ਰਭੂ ਵਾਲਾ ਬਰਕਤ ਵਾਲਾ ਬਟੂਆ ਵਾ। ਜਿਵੇਂ ਬਾਈਬਲ 'ਚ ਮੈਂ ਤੁਹਾਨੂੰ ਪਿੱਛੇ ਵਚਨ ਸਿਖਾਇਆ ਸੀ, ਮਜ਼ਦੂਰ ਆਪਣੀ ਕਮਾਈ ਕਿੱਥੇ ਪਾਉਂਦਾ? ਸੇਕ ਵਾਲੀ ਥੈਲੀ ਦੇ ਵਿੱਚ ਪਾਉਂਦਾ। ਉਹਨੂੰ ਉਹ ਸੇਕ ਹੀ ਨਹੀਂ ਦਿਖਦਾ। ਲੱਭਦੇ ਰਹਿੰਦੇ ਨੇ ਸੇਕ, ਦੁਆ ਵੀ ਕਰਾਉਂਦੇ ਰਹਿੰਦੇ, ਪਾਸਟਰ ਜੀ ਪਤਾ ਨਹੀਂ ਕਿੱਥੇ ਜਾਂਦੇ ਪੈਸੇ, ਪਤਾ ਨਹੀਂ ਕਿੱਧਰ ਚਲੇ ਗਏ, ਪਾਸਟਰ ਜੀ ਕੁਝ ਬਣਦਾ ਹੀ ਨਹੀਂ।
ਹਨਾ? ਉਹ ਕਿਹੜੀ ਥੈਲੀ ਆ ਭੈਣੋ? ਸੇਕ ਵਾਲੀ ਥੈਲੀ। ਤੇ ਪ੍ਰਭੂ ਕਹਿੰਦਾ ਉਹ ਪਰਸ ਲਓ ਕਿ ਜਿਹੜਾ ਬਟੂਆ ਕਦੀ ਪੁਰਾਣਾ ਹੁੰਦਾ ਨਹੀਂ ਆ, ਤੇ ਉਹਦੇ ਵਿੱਚ ਧਨ ਪਾਓ ਤੇ ਘਟੇਗਾ ਨਹੀਂ ਆ ਉਹਦੇ ਵਿੱਚ। ਹੁਣ ਪ੍ਰਭੂ ਦੇ ਕੋਲੋਂ ਉਹ ਬਟੂਆ ਲਓ, ਤੇ ਬਟੂਆ ਉਦੋਂ ਮਿਲੇਗਾ ਤੁਹਾਨੂੰ ਜਦੋਂ ਤੁਸੀਂ ਪ੍ਰਭੂ ਦੇ ਚਰਨਾਂ 'ਚ ਆ ਕੇ ਬੇਨਤੀ ਪ੍ਰਾਰਥਨਾ ਕਰੋਗੇ ਤੇ ਆਪਣੇ ਆਪ ਨੂੰ ਨੀਵਿਆਂ ਕਰ ਲਵੋਗੇ। ਹਾਂ, ਇੱਕ ਲਾਈਨ ਰਹਿ ਗਈ ਆ, ਇਹ ਵੀ ਪੜ੍ਹ ਦਿਓ।
ਸਵਰਗ ਵਿੱਚ ਤਿਆਰ ਕਰੋ।
ਸਵਰਗ ਦੇ ਵਿੱਚ ਧਨ ਕੀ ਕਰੋ?
ਤਿਆਰ ਕਰੋ।
ਇਹ ਜਿਹੜਾ ਤੁਸੀਂ ਧਰਤੀ ਤੇ ਬੀਜਦੇ ਹੋ, ਜੋ ਤੁਸੀਂ ਧਰਤੀ ਤੇ ਦਿੰਦੇ ਹੋ ਨਾ, ਹਨਾ, ਤੇ ਸਵਰਗ ਵਿੱਚ ਕੀ ਕਰਦੇ ਹੋ?
ਤਿਆਰ।
ਸਵਰਗ ਵਿੱਚ ਕੀ ਹੁੰਦਾ ਏ?
ਤਿਆਰ।
ਤਿਆਰ ਹੁੰਦਾ। ਜਿਹੜਾ ਤੁਸੀਂ ਇੱਥੇ ਦਸਵਾਂ ਦਿੱਤੀਆਂ ਨੇ ਨਾ ਅੱਜ, ਇਹ ਜਿਹੜੀਆਂ ਤੁਸੀਂ ਦਸਵਾਂ ਲੈ ਕੇ ਆਏ ਹੋ, ਇਹ ਜਿਹੜੀਆਂ ਦਸਵਾਂ ਤੁਸੀਂ ਲਿਆਂਦੀਆਂ ਨੇ, ਹਨਾ, ਆ ਦੇਖੋ, ਇਹ ਜਿਹੜੀਆਂ ਦਸਵਾਂ ਤੁਸੀਂ ਲਿਆਂਦੇ ਹੋ, ਇਹ ਕਿੱਥੇ ਜੁੜਨੀਆਂ ਨੇ ਜਾ ਕੇ? ਸਵਰਗ ਦੇ ਵਿੱਚ। ਬੋਲੋ ਹਾਲੇਲੂਇਆ। ਅੱਛਾ, ਇਹਨੂੰ ਆਪਾਂ ਇੱਥੇ ਛੱਡਾਂਗੇ। ਮਰਕਸ ਦੀ ਅੰਜੀਲ 11 ਦੀ 12 ਆਇਤ ਨੂੰ ਮਿਹਰਬਾਨੀ ਕਰਕੇ ਪੜ੍ਹ ਦਿਓ ਜਲਦੀ ਜਲਦੀ।
ਅਗਲੇ ਦਿਨ ਜਾਂ ਉਹ ਬੈਤਲਹਮ ਤੋਂ ਬਾਹਰ ਆਇਆ।
ਵੇਖੋ, ਅਗਲੇ ਦਿਨ ਪ੍ਰਭੂ ਯਿਸੂ ਮਸੀਹ ਬੈਤਲਹਮ ਤੋਂ ਬਾਹਰ ਆਇਆ।
ਬੈਤਆਨੀਆ ਤੋਂ ਬਾਹਰ ਆਇਆ।
ਕਿੱਥੋਂ ਕਿੱਥੋਂ ਆਇਆ?
ਬੈਤਆਨੀਆ।
ਬੈਤਆਨੀਆ ਤੋਂ ਬਾਹਰ ਆਇਆ।
ਤਾਂ ਉਸ ਨੂੰ ਭੁੱਖ ਲੱਗੀ।
ਤਦ ਯਿਸੂ ਮਸੀਹ ਨੂੰ ਭੁੱਖ ਲੱਗੀ। ਤੁਸੀਂ ਕਹੋਗੇ ਕਿ ਯਿਸੂ ਨੂੰ ਵੀ ਭੁੱਖ ਲੱਗਦੀ ਹੈ, ਕਿਉਂਕਿ ਯਿਸੂ ਮਸੀਹ ਕੀ ਬਣ ਕੇ ਆਇਆ ਧਰਤੀ ਤੇ? ਇਨਸਾਨ ਬਣ ਕੇ ਆਇਆ। ਯਿਸੂ ਮਸੀਹ ਸਵਰਗ ਤੋਂ ਕੀ ਬਣ ਕੇ ਆਇਆ? ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਕੀ ਬਣ ਕੇ ਆਏ ਨੇ ਉਹ? ਇਨਸਾਨ ਬਣ ਕੇ ਆਏ, ਹਨਾ? ਇਹ ਸਮਝ ਲੱਗਦੀ ਵੀ ਆ ਕਿ ਨਹੀਂ? ਜੋ ਵਚਨ ਮੈਂ ਬੋਲ ਰਿਹਾ, ਸਮਝ ਲੱਗ ਰਹੀ ਆ? ਅੱਛਾ, ਤੁਸੀਂ ਪੜ੍ਹੋ ਬੇਟਾ।
ਅਤੇ ਦੂਰੋਂ ਪੱਤਿਆਂ ਵਾਲਾ ਅੰਜੀਰ ਦਾ ਇੱਕ ਬ੍ਰਿਛ ਵੇਖ ਕੇ ਉਹ ਗਿਆ।
ਦੂਰੋਂ ਹੀ ਪ੍ਰਭੂ ਯਿਸੂ ਮਸੀਹ ਨੇ
ਪੱਤਿਆਂ ਵਾਲਾ
ਪੱਤਿਆਂ ਵਾਲਾ ਅੰਜੀਰ ਦਾ ਇੱਕ ਦਰਖਤ ਵੇਖਿਆ।
ਉਹ ਗਿਆ।
ਯਿਸੂ ਮਸੀਹ ਉਸ ਦਰਖਤ ਦੇ ਕੋਲ ਗਿਆ।
ਜੋ ਕਿ ਜਾਣਿਆ।
ਕਿੱਦਾਂ ਕਿੱਦਾਂ?
ਜੋ ਕਿ ਜਾਣਿਆ ਉਸ ਤੋਂ ਕੁਝ ਉਸ ਤੋਂ ਕੁਝ ਲੱਭੇ, ਪਰ ਜਦ ਉਹ
ਇਹ ਜਾਣਿਆ। ਉਹਦੇ ਤੋਂ ਕੁਝ ਖਾਣ ਲਈ ਲੱਭੇ।
ਪਰ ਜਦ ਉਹ ਉਸਦੇ ਨੇੜੇ ਆਇਆ।
ਪਰ ਜਦੋਂ ਯਿਸੂ ਮਸੀਹ ਉਹਦੇ ਨੇੜੇ ਗਿਆ ਤੇ ਕੁਝ ਵੀ ਉਹਦੇ ਕੋਲ ਬਿਨਾਂ ਪੱਤਿਆਂ ਤੋਂ ਕੁਝ ਵੀ ਲੱਭਿਆ ਨਹੀਂ ਆ। ਹੁਣ ਮੈਂ ਤੁਹਾਨੂੰ ਦੱਸਣਾ, ਅੱਜ ਵੀ ਬਹੁਤ ਸਾਰੇ ਪੇੜ ਨੇ, ਯਿਸੂ ਮਸੀਹ ਬਹੁਤ ਸਾਰੇ ਪੇੜਾਂ ਦੇ ਕੋਲ ਜਾਂਦੇ ਨੇ, ਭਾਵ ਆਪਣੀਆਂ ਬੇਟੀਆਂ ਦੇ ਕੋਲ, ਆਪਣੀਆਂ ਬੱਚਿਆਂ ਦੇ ਕੋਲ ਜਾਂਦੇ ਨੇ ਤੇ ਉਹ ਇਹ ਸੋਚਦੇ ਨੇ ਕਿ ਮੈਂ ਆਪਣੀ ਬੇਟੀ ਦੇ ਕੋਲੋਂ ਕੁਝ ਖਾਵਾਂ, ਮੈਂ ਕੁਝ ਖਾਵਾਂ, ਪਰ ਬਿਨਾਂ ਨਿਰਾਸ਼ਾ ਤੋਂ ਸਿਵਾਏ ਹੋਰ ਕੁਝ ਵੀ ਪ੍ਰਭੂ ਨੂੰ ਲੱਭਦਾ ਨਹੀਂ ਆ। ਪ੍ਰਭੂ ਚਾਹੁੰਦਾ ਕਿ ਹਰ ਇੱਕ ਦਰਖਤ, ਹਰ ਇੱਕ ਪੇੜ ਫਲ ਦੇਵੇ, ਫਲਦਾਇਕ ਬਣੇ ਤੇ ਮੈਂ ਵੀ ਇਹਨਾਂ ਤੋਂ ਖਾਵਾਂ, ਪਰ ਬਿਨਾਂ ਪੱਤਿਆਂ ਤੋਂ ਪ੍ਰਭੂ ਨੂੰ ਕੁਝ ਲੱਭਿਆ ਨਹੀਂ ਆ। ਮੇਰੀ ਪਿਆਰਿਓ ਪਿਆਰਿਓ ਭੈਣੋ, ਪ੍ਰਭੂ ਯਿਸੂ ਮਸੀਹ ਨੂੰ ਚੇਲੇ ਕਹਿੰਦੇ, ਜਦੋਂ ਯਿਸੂ ਨੇ ਕਿਹਾ ਨਾ ਭਈ ਮੈਂ ਭੁੱਖਾ ਸਾਂ ਤੇ ਤੁਸੀਂ ਮੈਨੂੰ ਖਵਾਇਆ, ਮੈਂ ਪਿਆਸਾ ਸਾਂ ਤੇ ਤੁਸੀਂ ਮੈਨੂੰ ਪਿਲਾਇਆ, ਮੈਂ ਨੰਗਾ ਸਾਂ ਤੇ ਤੁਸੀਂ ਮੈਨੂੰ ਕੱਜਿਆ, ਮੈਂ ਪਰਦੇਸੀ ਸਾਂ ਤੇ ਤੁਸੀਂ ਮੈਨੂੰ ਆਪਣੇ ਘਰ 'ਚ ਪਨਾਹ ਦਿੱਤੀ। ਯਿਸੂ ਮਸੀਹ ਜੀ ਦੇ ਚੇਲੇ ਪਤਾ ਕੀ ਕਹਿੰਦੇ? ਪ੍ਰਭੂ, ਅਸੀਂ ਤੈਨੂੰ ਕਦੋਂ ਭੁੱਖਿਆਂ ਵੇਖਿਆ, ਕਦੋਂ ਤੈਨੂੰ ਨੰਗਿਆਂ ਵੇਖਿਆ, ਕਦੋਂ ਤੂੰ ਪਰਦੇਸੀ ਸਾਂ, ਕਦੋਂ ਭੁੱਖਾ ਸਾਂ? ਪ੍ਰਭੂ ਯਿਸੂ ਮਸੀਹ ਪਤਾ ਕੀ ਕਹਿੰਦਾ? ਦੱਸੋ ਕੀ ਕਹਿੰਦੇ? ਬੋਲੋ ਬੋਲੋ, ਨਹੀਂ ਉੱਚੀ ਆਵਾਜ਼ ਨਾਲ ਬੋਲੋ ਨਾ, ਤੁਸੀਂ ਕਹਿਣਾ ਕੀ ਕਹਿੰਦੇ, ਹੈਨਾ? ਪ੍ਰਭੂ ਪਤਾ ਕੀ ਕਹਿੰਦੇ? ਕਿ ਜਿੰਨੇ ਮੇਰੇ ਛੋਟੇ ਤੋਂ ਛੋਟੇ ਨੂੰ ਪਾਣੀ ਦਾ ਗਲਾਸ ਪਿਲਾਇਆ, ਜਿੰਨੇ ਮੇਰੇ ਛੋਟੇ ਤੋਂ ਛੋਟੇ ਨੂੰ ਕੱਪੜੇ ਸੁਆ ਕੇ ਦਿੱਤੇ, ਜਿੰਨੇ ਮੇਰੇ ਛੋਟੇ ਤੋਂ ਛੋਟੇ ਦਾਸ ਨੂੰ ਆਪਣੇ ਘਰ 'ਚ ਖਾਣਾ ਖਵਾਇਆ ਬਿਠਾ ਕੇ, ਜਿਸ ਨੇ ਮੇਰੇ ਛੋਟੇ ਤੋਂ ਛੋਟੇ ਨੂੰ, ਪਰਦੇਸੀ ਮੇਰਾ ਦਾਸ ਹੋਵੇ ਤੇ ਉਹਨੂੰ ਆਪਣੇ ਘਰ 'ਚ ਸੱਦੇ, ਤੇ ਕਹਿੰਦਾ ਜਿੰਨੇ ਉਹਦੇ ਨਾਲ ਕੀਤਾ ਉਹਨੇ ਮੇਰੇ ਨਾਲ ਵੀ ਕੀਤਾ। ਇੱਕ ਵਾਰੀ ਫੇਰ ਬੋਲੋ ਆਮੀਨ। ਸਮਝ ਲੱਗ ਰਹੀ ਨਾ? ਹੁਣ ਮੈਨੂੰ ਤੇ ਭੈਣਾਂ ਕਈ ਕੱਪੜੇ ਦਿੰਦੀਆਂ ਨੇ, ਪਤਾ ਨਹੀਂ ਖਰੇ ਉਹਨਾਂ ਦੇ ਚਾਚੇ ਦੇ ਫੁੱਫੜ ਮਰਿਆ ਹੁੰਦਾ, ਖਰੇ ਉਹੀ ਉੱਥੋਂ ਮਿਲਿਆ ਹੁੰਦਾ, ਰੱਖ ਲੈਣੀ ਆ ਪਾਸਟਰ ਨੇ, ਰੱਖ ਲਾ। ਹੈਂ, ਮੈਂ ਸਵਾਉਣਾ ਤੇ ਉਹ ਵਿਚਾਰਾ ਨਾ ਇੱਥੋਂ ਇੱਥੇ ਲਿਆਉਂਦਾ ਹੈਂ, ਫਿਰ ਕਹਿਣਾ ਕਿ ਸਵਾਇਓ ਪਾਸਟਰ ਜੀ, ਮੈਂ ਤੁਹਾਨੂੰ ਵੇਖਣਾ ਚਾਹੁੰਦੀ ਆ ਕਿ ਇਹ ਪਾਇਆ ਹੋਇਆ। ਹੈਂ, ਮੈਂ ਕਈ ਪਏ ਨੇ ਉਹ ਸਵਾਉਂਦਾ ਹੀ ਨਹੀਂ, ਉਹ ਟੇਲਰ ਹੀ ਕਹਿ ਦਿੰਦਾ ਪਾਸਟਰ ਜੀ ਨਾ ਸਵਾਓ, ਇਹ ਤੇ ਮਤਲਬ ਐਵੇਂ ਤੁਸੀਂ 900 1000 ਰੁਪਇਆ ਦੇਣਾ ਹੈ ਤੇ ਇਹ ਮੈਂ ਸਿਲਾਈ 'ਚ ਹੀ ਲਿਆ ਫਟ ਜਾਣਾ। ਤੇ ਯਿਸੂ ਮਸੀਹ ਤੁਹਾਨੂੰ ਇਦਾਂ ਦੇ ਦਊਗਾ ਨਾ, ਹੈਨਾ? ਕਿੱਦਾਂ ਦੇ ਦੇਗਾ? ਜਿਹੜਾ ਇੱਕੋ ਵਾਰੀ ਦਰਜੀ ਸਿਲਾਈ ਮਾਰੇ ਤੇ ਲੱਥ।
ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਮੈਂ ਕੋਈ ਸੂਟਾਂ ਦਾ ਜਾਂ ਰੋਟੀ ਦਾ ਭੁੱਖਾ ਨਹੀਂ ਹਾਂ। ਮੈਂ ਜਿਹਦੀ ਸੇਵਾ ਕਰਦਾ ਨਾ, ਉਹ ਬਹੁਤ ਮਹਾਨ ਹੈ। ਉਹ ਰਾਜਿਆਂ ਦਾ ਵੀ ਰਾਜਾ ਹੈ। ਮੈਂ ਉਹਦਾ ਦਾਸ ਆ, ਮੈਂ ਉਹਦਾ ਪੁੱਤਰ ਆ। ਤੇ ਪਿਓ ਆਪਣੇ ਪੁੱਤ ਨੂੰ ਕਦੇ ਵੀ ਭੁੱਖਿਆ ਰਹਿਣ ਦਿੰਦਾ ਨਹੀਂ। ਆਪਾਂ ਇੱਕ ਵਚਨ ਹੋਰ ਪੜ੍ਹ ਲਵਾਂਗੇ, ਆਪਾਂ ਇਹਨੂੰ ਇੱਥੇ ਛੱਡ ਦੇਵਾਂਗੇ। ਮਰਕਸ 12 ਦੀ 41, ਜਲਦੀ ਜਲਦੀ ਪੜ੍ਹੋ। 41।
ਉਹ ਖਜ਼ਾਨੇ ਦੇ ਸਾਹਮਣੇ ਬੈਠ ਕੇ ਵੇਖ ਰਿਹਾ ਸੀ।
ਹੁਣ ਪ੍ਰਭੂ ਯਿਸੂ ਮਸੀਹ ਹੁਣ ਖਜ਼ਾਨੇ ਦੇ ਸਾਹਮਣੇ ਬੈਠ ਕੇ ਵੇਖ ਰਿਹਾ ਸੀ, ਭਈ ਮੈਂ ਲੋਕਾਂ ਨੂੰ ਵੇਖਾਂ ਇਹ ਖਜ਼ਾਨੇ ਵਿੱਚ ਕਿੰਨੇ ਪਾ ਰਹੇ ਨੇ।
ਜੋ ਲੋਕ ਖਜ਼ਾਨੇ ਵਿੱਚ
ਬੋਲੋ ਹਾਲੇਲੂਇਆ।
ਕਿਸ ਤਰ੍ਹਾਂ ਪੈਸੇ ਟਕੇ ਪਾਉਂਦੇ ਹਨ।
ਫਿਰ ਪੜ੍ਹ ਦੋ, ਸ਼ਾਇਦ ਕਹਿਣ ਵੀ ਨਹੀਂ, ਇਹ ਤੇ ਐਵੇਂ ਕਹਿਣ ਦੇ।
ਉਹ ਖਜ਼ਾਨੇ ਦੇ ਸਾਹਮਣੇ ਬੈਠ ਕੇ ਵੇਖ ਰਿਹਾ ਸੀ।
ਉਹ ਖਜ਼ਾਨੇ ਦੇ ਸਾਹਮਣੇ ਬਹਿ ਕੇ ਵੇਖ ਰਿਹਾ ਸੀ, ਭਈ ਲੋਕ ਖਜ਼ਾਨੇ ਵਿੱਚ ਕਿੰਨੇ ਪਾ ਰਹੇ ਨੇ।
ਜੋ ਲੋਕ ਖਜ਼ਾਨੇ ਵਿੱਚ ਕਿਸ ਤਰ੍ਹਾਂ
ਕਿੱਦਾਂ ਕਿੱਦਾਂ?
ਕਿਸ ਤਰ੍ਹਾਂ ਪੈਸੇ ਟਕੇ ਪਾਉਂਦੇ ਹਨ।
ਇਹ ਕਿਸ ਤਰ੍ਹਾਂ ਪ੍ਰਭੂ ਦੇ ਖਜ਼ਾਨੇ ਵਿੱਚ ਪਾਉਂਦੇ ਨੇ।
ਪੈਸੇ ਟਕੇ ਪਾਉਂਦੇ।
ਹੁਣ ਪ੍ਰਭੂ ਤੁਹਾਨੂੰ ਮਹੀਨੇ ਦਾ 50,000 ਦੇਵੇ ਤੇ ਤੁਸੀਂ ਪ੍ਰਭੂ ਨੂੰ ਕੀ ਪਾਉਂਦੇ ਹੋ? 10 ਜਾਂ 20 ਰੁਪਈਏ ਪਾਉਂਦੇ ਨੇ, ਹਨਾ? ਪ੍ਰਭੂ ਦੇ ਲਈ ਕਿੰਨੇ ਪਾਉਂਦੇ ਆਪਾਂ? ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਆਪ ਪ੍ਰਭੂ ਦੇ ਲਈ ਆਪਣੇ ਬੱਚਿਆਂ ਨੂੰ ਸ਼ੁਰੂ ਕਰੋ। ਆਪਣੇ ਬੱਚਿਆਂ ਨੂੰ ਕੀ ਕਰੋ? ਸ਼ੁਰੂ ਕਰੋ। ਬੱਚਿਆਂ ਦੇ ਹੱਥੋਂ ਦਾਨ ਦਵਾਇਆ ਕਰੋ ਜ਼ਿਆਦਾ, ਤਾਂ ਕਿ ਤੁਹਾਡੇ ਬੱਚਿਆਂ ਦੀ ਇਹ ਆਦਤ ਬਣੇ ਤੇ ਇਹ ਬੱਚਾ ਤੁਹਾਡੇ ਵਾਂਗੂ ਗਰੀਬ ਨਾ ਰਵੇ, ਇਹ ਬੱਚਾ ਗਰੀਬ ਨਾ ਰਵੇ। ਕਿਉਂਕਿ ਅਗਲਾ ਜਿਹੜਾ ਵਚਨ ਆ ਨਾ, ਉੱਥੇ ਲਿਖਿਆ, ਦਵੋਗੇ ਤੇ ਤੁਹਾਨੂੰ ਫੇਰ ਦਿੱਤਾ ਜਾਏਗਾ। ਤੁਸੀਂ ਦਓਗੇ ਤੇ ਫੇਰ ਪ੍ਰਭੂ ਤੁਹਾਨੂੰ ਦੇਵੇਗਾ। ਤੇ ਪ੍ਰਭੂ ਕਹਿੰਦਾ, ਮੈਂ ਤੁਹਾਨੂੰ ਏਦਾਂ ਦਵਾਂਗਾ ਦੱਬ ਦੱਬ ਕੇ। ਕਿੱਦਾਂ ਦੇਵੇਗਾ ਪ੍ਰਭੂ? ਦੱਬ ਦੱਬ ਕੇ, ਨੱਪ ਨੱਪ ਕੇ, ਨੱਪ ਨੱਪ ਕੇ ਪ੍ਰਭੂ ਦੇਵੇਗਾ ਤੇ ਡੋਲਦਾ ਡੋਲਦਾ ਤੁਹਾਡੇ ਹੱਥ 'ਚ ਫੜਾ ਦੇਵੇਗਾ। ਐਡਾ ਵੱਡਾ ਮਹਾਨ ਆ, ਪਰ ਦਵੋਗੇ ਤੇ ਫੇਰ ਹੀ ਦਿੱਤਾ ਜਾਏਗਾ। ਇੱਕ ਵਚਨ ਹੋਰ ਪੜ੍ਹ ਲਾਂਗੇ, ਪਹਿਲਾ ਕਰੰਥੀਆਂ, ਹੈ ਨਾ, ਦੂਸਰਾ ਕਰੰਥੀਆਂ 9 ਦੀ 1, ਇੱਕੋ ਹੀ ਆਇਤ ਪੜ੍ਹਨੀ ਆ ਬਸ, ਫਿਰ ਆਪਾਂ ਆਮੀਨ ਕਰਾਂਗੇ।
ਪਰੰਤੂ ਉਸ ਸੇਵਾ ਦੇ ਵਿਖੇ ਜਿਹੜੇ ਸੰਤਾਂ ਲਈ ਹੈ ਤੁਹਾਡੇ ਵੱਲ,
ਪਰੰਤੂ ਉਹ ਸੇਵਾ ਦੇ ਵਿਖੇ ਜਿਹੜੀ ਸੰਤਾਂ ਦੇ ਲਈ ਆ, ਇਹ ਦਾਨ ਜਿਹੜੀਆਂ ਦਸਵਾਂ ਕਿੰਨਾਂ ਦੇ ਲਈ ਆ?
ਜਿਹੜੀ ਸੰਤਾਂ ਲਈ ਹੈ,
ਸੰਤਾਂ ਦੇ ਲਈ ਆ। ਸੰਤ ਲੋਕ ਨੇ ਜਿਹੜੇ, ਜਿਨ੍ਹਾਂ ਨੇ ਪ੍ਰਭੂ ਦੇ ਲਈ ਆਪਣਾ ਜੀਵਨ ਦੇ ਦਿੱਤਾ, ਤਨਖਾਹ ਜਿਹੜੇ ਲੈਂਦੇ ਨੇ ਉਹਨਾਂ ਦੇ ਲਈ ਨਹੀਂ, ਜਿਹੜੇ ਅੰਗਰੇਜ਼ਾਂ ਕੋਲ ਜਾਂ ਕਾਰੋਬਾਰ ਹੋਰ ਵੀ ਨਾਲ ਕਰਦੇ ਨੇ, ਉਹਨਾਂ ਦੇ ਲਈ ਨਹੀਂ ਆ। ਬੋਲੋ ਹਾਲੇਲੂਇਆ। ਸੰਤਾਂ ਦੇ ਲਈ, ਜਿਹੜੇ ਸੰਤ ਨੇ, ਜਿਹੜੇ ਪ੍ਰਭੂ ਦੇ ਲਈ ਫ੍ਰੀ ਸੇਵਾ ਕਰਦੇ ਨੇ। ਆਪਾਂ ਕੋਈ ਨੌਕਰੀ, ਨਾ ਤੇ ਆਪਾਂ ਨੌਕਰੀ ਕਰਦੇ ਆ, ਬੋਲੋ ਹਾਲੇਲੂਇਆ, ਨਾ ਕਿਸੇ ਦੇ ਗੁਲਾਮ ਆ, ਕਿਸੇ ਮਿਸ਼ਨ ਦੇ ਗੁਲਾਮ ਥੋੜਾ ਹੈ। ਤੇ ਜਿਹੜਾ ਗੁਲਾਮ ਹੁੰਦਾ ਉਹ ਅੱਗੇ ਵਧ ਸਕਦਾ, ਤੇ ਜੇ ਉਹ ਆਪ ਨਹੀਂ ਵਧੇਗਾ ਤੇ ਤੁਹਾਨੂੰ ਵੀ ਵਧਾਵੇਗਾ ਨਹੀਂ, ਹਨਾ? ਉਹ ਗੁਲਾਮ ਨੇ, ਅਸੀਂ ਪੁੱਤਰ ਆ ਤੇ ਪੁੱਤਰ ਨੂੰ ਅਧਿਕਾਰ ਆ। ਬੋਲੋ ਹਾਲੇਲੂਇਆ। ਪੁੱਤਰ ਨੂੰ ਇਹ ਵੀ ਅਧਿਕਾਰ ਆ, ਤੁਹਾਡੇ ਦਾਨ ਚੰਦਿਆਂ ਦਾ ਵੀ ਅਧਿਕਾਰ ਆ, ਕਿਉਂਕਿ ਪੁੱਤਰ ਆ। ਆਪਾਂ ਕਿਹਦੇ ਪੁੱਤਰ ਆ? ਪ੍ਰਭੂ ਦੇ ਪੁੱਤਰ ਆ। ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੇ ਕੌਣ ਪੁੱਤਰ ਨਹੀਂ ਚਾਹੇਗਾ ਕਿ ਮੇਰੇ ਬਾਪ ਦਾ ਬਿਜ਼ਨਸ ਵਧੇ? ਤੇ ਸਾਡੇ ਪਿਤਾ ਦਾ ਬਿਜ਼ਨਸ ਨਹੀਂ ਆ, ਪਰ ਸਾਡੇ ਪਿਤਾ ਦਾ ਕੀ ਕੰਮ ਆ ਕਿ ਲੋਕ ਬੁਰਾਈ ਤੋਂ ਨਿਕਲਣ, ਨਸ਼ਿਆਂ ਤੋਂ ਨਿਕਲਣ, ਬੁੱਤ ਪ੍ਰਸਤੀ ਚੋਂ ਨਿਕਲਣ, ਬੁਰਿਆਂ ਕੰਮਾਂ ਤੋਂ ਨਿਕਲ ਜਾਣ, ਤੇ ਉਹਨਾਂ ਦੇ ਲਈ ਜਗ੍ਹਾ ਪੇ ਜਗ੍ਹਾ ਜਾ ਕੇ ਮੇਰੇ ਸੰਤ ਜਾ ਕੇ ਕੀ ਕਰਨ? ਪ੍ਰਾਰਥਨਾਵਾਂ ਕਰਨ। ਉਹਨਾਂ ਦੇ ਮੋਟਰਸਾਈਕਲ 'ਚ ਤੇਲ ਪੈਣਾ, ਉਹਨਾਂ ਦੀ ਗੱਡੀ 'ਚ ਤੇਲ ਪੈਣਾ, ਉਹਨਾਂ ਦੇ ਬੱਚਿਆਂ ਦਾ ਅਰੇਂਜ ਹੋਣਾ, ਇਹ ਸਭ ਕੁਝ ਇਸ ਕਰਕੇ ਪ੍ਰਭੂ ਕਹਿੰਦਾ, ਪ੍ਰਭੂ ਨੂੰ ਨਹੀਂ ਲੋੜ ਹੈ, ਪਰ ਪ੍ਰਭੂ ਦੇ ਦਾਸ ਨੂੰ ਕੀ ਆ? ਲੋੜ ਆ। ਕਿਉਂਕਿ ਉਹ ਕੀ ਕਰੇ, ਉਹ ਕੀ ਕਰੂਗਾ? ਜਾਏਗਾ ਤਾਂ ਤੁਸੀਂ ਦਓਗੇ ਤੇ ਮੇਰਾ ਨਹੀਂ ਤਾਂ ਮੋਟਰਸਾਈਕਲ ਉਦਾਂ ਹੀ ਖਲੋਤੇ ਰਹਿਣਾ ਤੇ ਮੈਂ ਪ੍ਰਭੂ ਦਾ ਕੰਮ ਕਰਾਂਗਾ ਨਹੀਂ, ਹਨਾ? ਕਿਉਂਕਿ ਮਜ਼ਦੂਰ ਮਜ਼ਦੂਰੀ ਦਾ ਹੱਕਦਾਰ ਆ। ਆਖਰੀ ਲਾਈਨ ਪੜ੍ਹ ਦਿਓ, ਫਿਰ ਬੰਦ ਕਰਾਂਗੇ। ਤੂੰ ਆਪਣੇ
ਜਿਹੜੇ ਸੰਤਾਂ ਦੇ ਲਈ ਹੈ, ਤੁਹਾਡੇ ਵੱਲ ਮੇਰੇ ਲਿਖਣ ਦੀ ਕੋਈ ਲੋੜ ਨਹੀਂ।
ਕਿੱਦਾਂ, ਕਿੱਦਾਂ?
ਤੁਹਾਡੇ ਵੱਲ ਮੇਰੇ ਲਿਖਣ ਦੀ ਕੋਈ ਲੋੜ ਨਹੀਂ।
ਤੁਹਾਡੇ ਲਈ
ਮੇਰੇ ਲਿਖਣ ਦੀ
ਮੇਰੇ ਲਿਖਣ ਦੀ ਕੋਈ ਲੋੜ ਨਹੀਂ।
ਨਹੀਂ।
ਉਹ ਤੇ ਤੁਸੀਂ ਸਾਰੇ ਹੀ ਜਾਣਦੇ ਹੋ। ਇਸ ਕਰਕੇ ਸੰਤ ਪੌਲੁਸ ਜੀ ਕਹਿੰਦੇ ਨੇ, ਮੈਨੂੰ ਕੋਈ ਲਿਖਣ ਦੀ ਲੋੜ ਨਹੀਂ ਆ, ਕਿਉਂਕਿ ਤੁਸੀਂ ਜਾਣਦੇ ਹੋ, ਇਹ ਵਚਨਾਂ ਨੂੰ ਜਾਣਦੇ ਹੋ। ਇਸੇ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਪ੍ਰਭੂ ਦੇ ਲਈ ਦਓਗੇ ਤੇ ਪ੍ਰਭੂ ਵੀ ਤੁਹਾਨੂੰ ਦੇਗਾ, ਕਿਉਂਕਿ ਪ੍ਰਭੂ ਜਿਹੜਾ ਪੇੜ ਤੋਂ ਉਹਨੂੰ ਕੁਝ ਮਿਲਦਾ ਨਹੀਂ ਨਾ, ਹਨਾ, ਪੱਤਿਆਂ ਤੋਂ ਇਲਾਵਾ ਕੁਝ ਮਿਲਦਾ ਨਹੀਂ, ਉਹ ਪੇੜ ਨੂੰ ਉਜਾੜ ਦਿੰਦਾ ਤੇ ਉਹ ਉੱਜੜ ਪੁੱਜੜ ਜਾਂਦਾ ਤੇ ਉਹਨੂੰ ਫਿਰ ਦੁਬਾਰਾ ਕੁਝ ਵੀ ਲੱਗਦਾ ਨਹੀਂ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਦੇ।